ਮੈਂ ਦੇਖ ਰਿਹਾ ਕਿ ਜਿਸ ਤਰ੍ਹਾਂ ਕਿ ਉੱਤੇ ਇੱਕ ਬਹੁਤ ਸੋਹਣੀ ਪੰਕਤੀ ਲਿਖੀ ਹੋਈ ਆ, ਅੰਮ੍ਰਿਤ ਛਕਣ ਨੂੰ ਪੰਜਾਹ ਪਰਸੈਂਟ ਕਿਰਾਇਆ ਮਾਫ। ਇਹ ਇਹ ਕਿਹਦਾ ਮਤਲਬ?
ਇਹ ਮੈਂ ਜੀ ਅੰਮ੍ਰਿਤ ਦੇ ਜਿਨ੍ਹਾਂ ਨੇ ਛਕਿਆ, ਉਹਨਾਂ ਵਾਸਤੇ ਮੈਂ ਇੱਕ ਕਿਰਾਇਆ ਹਾਂ, ਖਾਸ ਉਪਰਾਲਾ ਕੀਤਾ ਗਿਆ ਕਿ ਵੱਧ ਤੋਂ ਵੱਧ ਅੰਮ੍ਰਿਤ ਖੰਡੇ ਦੀ ਬਾਟੇ ਦੀ ਪੌਲ ਉਹ ਛਕਣੀ।
ਖਾਸ ਉਪਰਾਲਾ ਕਹਿਣਾ।
ਸਾਨੂੰ ਇਹ ਚੀਜ਼ ਜਿਹੜੀ ਭੁੱਲ ਚੁੱਕੇ ਅਸੀਂ, ਸਾਨੂੰ ਅੰਮ੍ਰਿਤ ਛਕਣਾ ਚਾਹੀਦਾ। ਸੋ ਉਹ ਭੁੱਲਣ ਕਰਕੇ ਜਿਹੜੀ ਅਸੀਂ ਇੱਕ ਗਲਤ ਰਾਹ ਪਾਸੇ ਪਾਸੇ ਜਿੱਦਾਂ ਅੰਮ੍ਰਿਤ ਨਾ ਛਕਿਆ ਕਰਕੇ ਅਸੀਂ ਨਸ਼ੇ ਵਾਲੇ ਪਾਸੇ ਜਾਂ ਹੋਰ ਗਲਤ ਰਾਹ ਪਾਸੇ ਪਾਸੇ ਡੁੱਬ ਜਾਂਦੇ। ਸੋ ਅੰਮ੍ਰਿਤ ਛਕ ਕੇ ਸਾਡਾ ਜਿਹੜਾ ਜੀਵਨ ਇੱਕ ਬਦਲ ਜਾਂਦਾ ਹੈ। ਜੇ ਅਸੀਂ ਛਕਾਂਗੇ, ਸਾਡਾ ਇੱਕ ਜੀਵਨ ਬਹੁਤ ਸੋਹਣਾ ਹੀ ਇੱਕ ਬਤੀਤ ਹੋਵੇਗਾ। ਸੋ ਅੱਜ ਵਿਸਾਖੀ ਵਾਲੇ ਦਿਨ ਵੀ ਮੇਰਾ ਮਨ ਕੀਤਾ ਕਿ ਇੱਕ ਵੱਖਰੀ ਚੀਜ਼ ਬਣਾਈ ਜਾਵੇ, ਵੱਖਰਾ ਇੱਕ ਮੈਸੇਜ ਜਾਵੇ, ਸੰਸਾਰ ਵਿੱਚ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅਸੀਂ ਤੁਹਾਨੂੰ ਇੱਕ ਖੂਬਸੂਰਤ ਤਸਵੀਰ ਦਿਖਾਉਣ ਜਾ ਰਹੇ ਹਾਂ। ਅੱਜ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਮੌਕੇ ਦੀਆਂ ਤਸਵੀਰਾਂ ਨੇ ਕਿ ਇੱਕ ਗੁਰਸਿੱਖ ਬਾਬਾ ਜੀ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ ਸਿੱਖ ਧਰਮ ਦਾ, Gursikhi ਨਾਲ ਜੋੜਨ ਲਈ ਜਿਹੜਾ ਇਹ ਖਾਸ ਉਪਰਾਲਾ ਕੀਤਾ ਜਾ ਰਿਹਾ। ਦੇਖ ਸਕਦੇ ਜੇ ਤਸਵੀਰਾਂ, ਤੁਸੀਂ ਵੇਲੇ ਦੇਖ ਸਕਦੇ ਜੇ ਕਿ ਜਿਹੜਾ ਆਟੋ ਤਿਆਰ ਕੀਤਾ ਗਿਆ ਹੈ ਗੁਰਬਾਣੀ ਨਾਲ ਜੋੜਨ ਲਈ, Gursikhi ਨਾਲ ਜੋੜਨ ਲਈ, ਆਉਣ ਵਾਲੇ ਪੰਜਾਬ ਨੂੰ ਬਚਾਉਣ ਲਈ ਜਿਹੜਾ ਇਹ ਸਾਰਾ ਉਪਲਾ- ਉਪਰਾਲਾ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ Gursikhi ਨਾਲ ਜੋੜਨ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਤੇ ਕਿੰਨਾ ਕੁ ਸਾਥ ਮਿਲ ਰਿਹਾ ਤੇ ਪੰਜਾਬ ਦੇ ਵਿੱਚ ਲਗਾਤਾਰ ਹੀ ਜਿਹੜੀ ਡੁੱਬਦੀ ਜਾ ਰਹੀ ਹੈ ਜਵਾਨੀ ਨਸ਼ਿਆਂ 'ਚ, ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਹੜੀ ਤੁਸੀਂ Gursikhi ਨਾਲ ਜੋੜਨ ਲਈ ਇਹ ਉਪਰਾਲਾ ਕੀਤਾ ਹੈ, ਇਹ ਕਿਸ ਤਰ੍ਹਾਂ, ਮਤਲਬ ਸਟਾਰਟਿੰਗ ਤੁਹਾਡੇ ਮਨ 'ਚ ਖਿਆਲ ਕਿਸ ਤਰ੍ਹਾਂ ਆਇਆ ਸੀ?
ਇਸ ਵਿੱਚ ਮੈਂ ਦੇਖੋ ਜੀ, ਮੇਰਾ ਸ਼ੁਰੂ ਤੋਂ ਮੈਨੂੰ ਚਾਰ ਸਾਲ ਹੋ ਗਏ ਹੈ। ਸੋ ਕਈ ਪੱਤਰਕਾਰ ਜਿਹੜੇ ਹੈ ਆਪਣੀ ਸਟੋਰੀ ਬਣਾ ਕੇ ਲੈ ਕੇ ਵੀ ਗਏ ਹੈ। ਇਹਦਾ ਕਈਆਂ ਕੋਲ ਪ੍ਰਚਾਰ ਜਿਹੜਾ ਹੈਗਾ ਇੱਕ ਆਟੋ ਦਾ ਹੋ ਚੁੱਕਿਆ। ਸੋ ਅੱਜ ਵਿਸਾਖੀ ਵਾਲੇ ਦਿਨ ਵੀ ਮੇਰਾ ਮਨ ਇੱਕ ਕੀਤਾ ਕਿ ਇੱਕ ਵੱਖਰੀ ਚੀਜ਼ ਬਣਾਈ ਜਾਵੇ, ਵੱਖਰਾ ਇੱਕ ਮੈਸੇਜ ਜਾਵੇ, ਸੰਸਾਰ ਵਿੱਚ ਜਾਵੇ ਕਿ ਜਿਸ ਵਿੱਚ ਸਾਨੂੰ ਇੱਕ ਅੰਮ੍ਰਿਤ ਦੀ ਜਿਹੜੀ ਹੈ ਖੰਡੇ ਦੀ ਪੌਲ, ਉਹ ਸਾਨੂੰ ਇੱਕ ਛਕਣ ਛਕਣੀ ਬਹੁਤ ਇੱਕ ਜ਼ਰੂਰੀ ਹੈ। ਸੋ ਇਹ ਇੱਕ ਮੈਂ ਡਿਜ਼ਾਇਨ ਬਣਾ ਕੇ ਇੱਕ ਦਰਸਾਇਆ ਗਿਆ ਹੈ, ਖੰਡੇ ਬਾਟਾ ਬਾਟਾ ਤਿਆਰ ਕੀਤਾ ਗਿਆ ਕਿ ਇੱਕ ਪਿਤਾ ਸਾਡੇ ਦਸ਼ਮੇਸ਼ ਪਿਤਾ ਜੀ ਨੇ ਜੋ ਸਾਨੂੰ ਇੱਕ ਖੰਡੇ ਦੀ ਪੌਲ, ਇਹ ਬਾਟਾ ਤਿਆਰ ਕਰਕੇ, ਖੰਡੇ ਦਾ ਬਾਟਾ ਤਿਆਰ ਕਰਕੇ ਸਾਨੂੰ ਛਕਾਈ ਗਈ ਸੀ। ਸੋ ਅੱਜ ਉਸ ਨੂੰ ਧੇ ਦੇਖ ਕੇ ਨਾ ਸਾਡਾ ਇੱਕ ਵੱਧ ਤੋਂ ਵੱਧ ਇੱਕ ਚੱਲ ਜਾਵੇਗਾ। ਸੋ ਇਸ ਕਰਕੇ ਮੈਂ ਇਹ ਚੀਜ਼ ਬ- ਬਣਾ ਕੇ ਇੱਕ ਦਿਖਾਈ ਗਈ ਕਿ ਸਾਨੂੰ ਇਹ ਚੀਜ਼ ਜਿਹੜੀ ਭੁੱਲ ਚੁੱਕੇ ਅਸੀਂ, ਇਹਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ। ਸੋ ਉਹ ਭੁੱਲਣ ਕਰਕੇ ਜਿਹੜੀ ਅਸੀਂ ਇੱਕ ਗਲਤ ਰਾਹ ਪਾਸੇ ਪਾਸੇ ਜਿੱਦਾਂ ਅੰਮ੍ਰਿਤ ਨਾ ਛਕਿਆ ਕਰਕੇ ਅਸੀਂ ਨਸ਼ੇ ਵੀ ਵਾਲੇ ਪਾਸੇ ਜਾਂ ਹੋਰ ਗਲਤ ਰਾਹ ਪਾਸੇ ਪਾਸੇ ਤੁਰ ਜਾਂਦੇ। ਸੋ ਅੰਮ੍ਰਿਤ ਛਕ ਕੇ ਸਾਡਾ ਜਿਹੜਾ ਜੀਵਨ ਇੱਕ ਬਦਲ ਜਾਂਦਾ ਹੈ। ਜੇ ਅਸੀਂ ਛਕਾਂਗੇ, ਸਾਡਾ ਇੱਕ ਜੀਵਨ ਬਹੁਤ ਸੋਹਣਾ ਹੀ ਇੱਕ ਬਤੀਤ ਹੋਵੇਗਾ। ਹਰ ਇੱਕ ਨੂੰ ਅੰਮ੍ਰਿਤ ਦੀ ਖੰਡੇ ਬਾਟੇ ਦੀ ਪੌਲ ਛਕਣੀ ਚਾਹੀਦੀ ਹੈ। ਸੋ ਇਹ ਮੇਰੀ ਭੈਣਾਂ ਵੀਰਾਂ ਅੱਗੇ ਹਰ ਇੱਕ ਸੰਗਤ ਸੇ ਬੇਨਤੀ ਹੈ, ਜਿਨ੍ਹਾਂ ਨੇ ਅੰਮ੍ਰਿਤ ਖੰਡੇ ਦੀ ਬਾਟੇ ਦੀ ਪੌਲ ਨਹੀਂ ਛਕੀ ਹੈ, ਸੋ ਉਹ ਅੰਮ੍ਰਿਤ ਖੰਡੇ ਦੀ ਬਾਟੇ ਦੀ ਪੌਲ ਛਕ ਕੇ ਆਪਣਾ ਜੀਵਨ ਗੁਰੂ ਵਾਸਤੇ ਬਤੀਤ।
ਜਦੋਂ ਆਪਣਾ ਆਟੋ ਲੈ ਕੇ ਚੱਲ ਜੇ, ਤੁਸੀਂ ਵੀ ਦੇਖਦੇ ਹੋਗੇ ਕਿ ਪੰਜਾਬ ਦੀ ਜਵਾਨੀ ਕਿਸ ਤਰੀਕੇ ਨਾਲ ਡੁੱਬਦੀ ਜਾ ਰਹੀ ਹੈ, ਉਹ ਦੇਖ ਕੇ ਮਨ ਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ?
ਕਿਉਂਕਿ ਦੇਖੋ, ਅੱਜ ਨਸ਼ਾ ਤੁਸੀਂ ਦੇਖ ਰੱਖਦੇ ਸਕਦੇ ਹੋ ਪੰਜਾਬ ਦੇ ਵਿੱਚ ਕਿੰਨਾ ਵੱਧ ਚੁੱਕਿਆ ਹੈ ਨਾ, ਜਿਹਨੂੰ ਆਪਾਂ ਦੇਖੋ ਇੱਕ ਗੁਰੂ ਦੀ ਨਗਰੀ ਵੀ ਕਹਿ ਦਿੰਦੇ ਗੁਰੂ ਰਾਮਦਾਸ ਸੱਚੇ ਪਿਤਾ ਜੀ ਨੇ ਇਸ ਨੂੰ ਥਾਪਿਆ, ਇਸ ਨੂੰ ਸਵਾਰਿਆ, ਇਸ ਨੂੰ ਸੋਹਣਾ ਬਣਾਇਆ। ਇਸ ਨਗਰੀ ਵਿੱਚ ਜੇ ਨਸ਼ਾ ਵੱਧ ਜਾਵੇ, ਸੋ ਸਾਨੂੰ ਤਾਂ ਬੜਾ ਇੱਕ ਦੇਖ ਕੇ ਹੀ ਬੜਾ ਅਫਸੋਸ ਲੱਗਦਾ, ਦੁੱਖ ਲੱਗਦਾ ਕਿ ਦੇਖੋ ਗੁਰੂ ਦੀ ਨਗਰੀ ਦੇ ਵਿੱਚ ਕਿੰਨਾ ਨਸ਼ਾ ਵੱਧ ਚੁੱਕਿਆ। ਸੋ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਿਹਾ। ਸੋ ਸਾਨੂੰ ਲੋੜ ਹੈ ਨਸ਼ੇ ਵਾਲੇ ਪਾਸੇ ਵੀ ਧਿਆਨ ਦੇਣ ਦੀ, ਅਸੀਂ ਜਿਹੜਾ ਨਸ਼ਾ ਵੱਧ ਰਿਹਾ ਇਸ ਨੂੰ ਰੋਕਿਆ ਜਾਵੇ।
ਮੈਂ ਦੇਖ ਰਿਹਾ ਕਿ ਜਿਸ ਤਰ੍ਹਾਂ ਕਿ ਉੱਤੇ ਇੱਕ ਬਹੁਤ ਸੋਹਣੀ ਪੰਕਤੀ ਲਿਖੀ ਹੋਈ ਹੈ, ਅੰਮ੍ਰਿਤ ਛਕਣ ਨੂੰ ਪੰਜਾਹ ਪਰਸੈਂਟ ਕਿਰਾਇਆ ਮਾਫ। ਇਹ ਇਹ ਇਹਦਾ ਮਤਲਬ?
ਇਹ ਮੈਂ ਜੀ ਅੰਮ੍ਰਿਤ ਦੇ ਜਿਨ੍ਹਾਂ ਨੇ ਛਕਿਆ ਉਹਨਾਂ ਵਾਸਤੇ ਮੈਂ ਇੱਕ ਕਿਰਾਇਆ ਹਾਂ, ਖਾਸ ਉਪਰਾਲਾ ਕੀਤਾ ਗਿਆ ਕਿ ਵੱਧ ਤੋਂ ਵੱਧ ਅੰਮ੍ਰਿਤ ਖੰਡੇ ਦੀ ਬਾਟੇ ਦੀ ਪੌਲ ਉਹ ਛਕੀ ਜਾਵੇ, ਹੈ ਨਾ।
ਮਤਲਬ ਖਾਸ ਉਪਰਾਲਾ ਕਹਿ ਸਕਦੇ। ਅੱਛਾ, ਇੱਕ ਹੋਰ ਟ੍ਰੈਂਡ ਚੱਲ ਰਿਹਾ ਪੰਜਾਬ ਦੇ ਵਿੱਚ ਨੌਜਵਾਨੀ ਤੇ ਕਿ ਨੌਜਵਾਨੀ ਪੰਜਾਬ ਛੱਡ ਕੇ ਬਾਹਰ ਵੱਲ ਰੁਖ ਕਰਦੀ ਹੈ ਜ਼ਿਆਦਾ, ਉਸ ਤੇ ਕੀ ਵਿਚਾਰ?
ਕਿਉਂਕਿ ਅੱਜ ਦੇਖੋ ਜਿਹੜੀ ਨ- ਹਰ ਇੱਕ ਨੌਜਵਾਨੀ ਇਹ ਸੋਚਦੀ ਕਾਰੋਬਾਰ ਵਧੇ, ਅਸੀਂ ਐਸ ਪ੍ਰਤੀ ਵਿੱਚ ਰੁੱਝ ਜਾਈਏ, ਸਾਡੇ ਕੋਲ ਕੋਠੀਆਂ ਹੋਣ, ਕਾਰਾਂ ਹੋਣ ਜਾਂ ਹੋਰ ਐਸ਼ ਆਰਾਮ ਦੇ ਵਿੱਚ ਅਸੀਂ ਰਹਿ ਸਕੀਏ। ਉਸ ਲਾਲਚ ਕਰਕੇ ਅਸੀਂ ਜਿਹੜੀ ਹੈ ਜੇ ਇੱਕ ਪੰਜਾਬ ਨੂੰ ਭੁੱਲ ਕੇ ਅਤੇ ਬਾਹਰ ਵਾਲੇ ਪਾਸੇ ਜਾਣਾ ਚਾਹ ਰਹੇ ਹਾਂ। ਸੋ ਉਹ ਵੀ ਗਲਤ ਹੈ। ਸਾਨੂੰ ਪੰਜਾਬ ਵਿੱਚ ਹੀ ਰਹਿ ਕੇ ਆਪਣੇ ਕਿਰਤ ਕਰਕੇ ਅਤੇ ਮਾਪਿਆਂ ਦੀ ਸੇਵਾ ਕਰਕੇ ਜੀਵਨ ਬਤੀਤ ਕਰਨਾ ਚਾਹੀਦਾ। ਹਾਂ, ਮੰਨ ਲਓ ਘਰ ਦੇ ਵਿੱਚ ਜੇਕਰ ਦੋ ਅਸੀਂ ਜੀ ਬੱਚੇ ਹੈਗੇ ਹੈ ਨਾ, ਮੰਨ ਲਓ ਇੱਕ ਇੱਕ ਚਲੋ ਇੱਕ ਬੱਚਾ ਬਾਹਰ ਚੱਲ ਜਾਵੇ, ਜੇ ਕਮਾਉਣ ਦੀ ਘਾਟ ਪੈ ਰਹੀ, ਘਰ ਦੇ ਵਿੱਚ ਦਾਲ ਫੁਲਕਾ ਖਾਣ ਜੋਗਾ ਜੇ ਹਾਲਤ ਬਹੁਤ ਨਾਜ਼ੁਕ ਹੋ ਚੁੱਕੇ ਹਨ ਜਾਂ ਘਰ ਦੀ ਹਾਲ ਹਾਲਾਤ ਬੜੇ ਮਾੜੇ ਹੋ ਚੁੱਕੇ ਹਨ। ਹਾਂ, ਜੇਕਰ ਪੰਜਾਬ ਦੇ ਵਿੱਚ ਨੌਕਰੀ ਨਹੀਂ ਮਿਲ ਰਹੀ, ਪੰਜਾਬ ਵਿੱਚ ਕੋਈ ਕੰਮ ਕਾਜ ਜਾਂ ਕੋਈ ਦਿਹਾੜੀ ਨਹੀਂ ਮਿਲ ਰਹੀ, ਹਾਂ ਫਿਰ ਬੰਦਾ ਬਾਹਰ ਜਾ ਸਕਦਾ ਹੈ। ਜੇ ਉੱਥੇ ਸਾਨੂੰ ਕੰਮ ਮਿਲ ਜਾਏ ਫਿਰ ਜਾ ਸਕਦਾ। ਜੇ ਪੰਜਾਬ 'ਚ ਦਿਹਾੜੀ ਸਾਨੂੰ ਮਿਲ ਰਹੀ ਹੈ, ਕੰਮ ਕਰਨ ਦੇ ਇੰਨੇ ਇੰਨੀ ਜਗ੍ਹਾ, ਇੰਨਾ ਕੰਮ ਹੈਗਾ ਪੰਜਾਬ, ਸਾਨੂੰ ਫਿਰ ਘਰ ਦੇ ਵਿੱਚ ਜਿਹੜਾ ਸੁੱਖ ਜਿਹੜਾ ਹੈ ਉਹ ਮਾਪਿਆਂ ਦਾ ਅਤੇ ਮਾਪਿਆਂ ਦੀ ਮਾਪਿਆਂ ਦੀ ਸੇਵਾ ਜਿਹੜੀ ਹੈ ਉਹ ਅਸੀਂ ਛੱਡ ਕੇ ਜਿਹੜੇ ਚੱਲ ਜਾਂਦੇ। ਸੋ ਉਹ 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 ਪਾਸੇ ਪਾਸੇ ਗਲਤ ਅਸੀਂ ਰਾਹ ਜਿਹੜੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ।
ਸਨ ਸਾਡੇ ਨਾਲ ਗੁਰਸਿੱਖ ਬਾਬਾ ਜੀ, ਜਿਨ੍ਹਾਂ ਵੱਲੋਂ ਸੜਕਾਂ ਦੇ ਉੱਤੇ Gursikhi ਨਾਲ ਜੋੜਨ ਲਈ ਪ੍ਰਚਾਰ ਲਗਾਤਾਰ ਜਿਹੜਾ ਕੀਤਾ ਜਾ ਰਿਹਾ ਹੈ ਔਰ ਪੰਜਾਬ ਦੇ ਵਿੱਚ ਡੁੱਬਦੀ ਹੋਈ ਨੌਜਵਾਨੀ ਨੂੰ ਬਚਾਉਣ ਲਈ ਇਹ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਦਵਿੰਦਰ ਮਹਿਰਾ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.